ਹਾਂ ਵੀ ਮਿੱਤਰੋ, ਅੱਜ ਲੈ ਕੇ ਆਏ ਆਪਾਂ ਤੁਹਾਨੂੰ ਇੱਕ ਨੰਬਰ ਕੁਆਲਿਟੀ ਦੇ ਫਾਰਮ ਦੇ ਵਿੱਚ। ਜਿੰਨੀਆਂ ਹੁਣ ਤਾਈਂ ਵੀਡੀਓ ਪਾਈਆਂ ਆਪਾਂ, ਅੱਜ ਉਦੋਂ ਉਤਲੇ ਲੈਵਲ ਦੀ ਵੀਡੀਓ ਬਣ ਜਾ ਰਹੀ ਆ, ਠੀਕ ਆ। ਤੇ ਜਿਹੜੇ ਵੀਰ ਨਵੇਂ ਆ, ਉਹ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲੈਣ ਤੇ YouTube channel ਨੂੰ ਸਬਸਕ੍ਰਾਈਬ ਕਰ ਲੈਣ। ਆਪਾਂ ਤੁਹਾਡੇ ਲਈ ਧਮਾਕੇ ਇਸ ਵੀਡੀਓ ਲਿਆਉਂਦੇ ਰਹਿੰਦੇ ਹਾਂ, ਵਧੀਆ ਵਧੀਆ ਜਾਨਵਰ ਦਿਖਾਉਣ ਲਈ, ਠੀਕ ਆ। ਤੇ ਲਗਾਤਾਰ 5-4 ਦਿਨ ਆਪਾਂ ਲਗਾਤਾਰ ਹੀ ਵੀਡੀਓ ਪਾਵਾਂਗੇ ਪੂਰੇ ਟੌਪ ਟੌਪ ਦੇ ਫਾਰਮਾਂ ਦੀਆਂ, ਠੀਕ ਆ। ਤੇ ਐਂਡ ਤਾਈਂ ਜੁੜੇ ਰਹੋ ਵੀਡੀਓ ਤੇ, ਬਹੁਤ ਸੋਹਣੀ ਜਾਣਕਾਰੀ ਵਾਲੀ ਵੀਡੀਓ ਆ, ਬਹੁਤ ਟੌਪ ਕੁਆਲਿਟੀ ਦੇ ਜਾਨਵਰ ਆ। ਪਹਿਲਾਂ ਤੁਸੀਂ ਫਾਰਮ ਦੀ ਡੈਕੋਰੇਸ਼ਨ ਦੇਖ ਲਓ, ਠੀਕ ਆ। ਖੇਤ ਦੇ ਵਿੱਚ ਬਣਾਇਆ ਹੋਇਆ ਵੀਰ ਨੇ ਫਾਰਮ। ਤੁਹਾਨੂੰ ਆਪਾਂ ਸਾਰੀ ਜਾਣਕਾਰੀ ਲੈ ਕੇ ਦੇਵਾਂਗੇ ਕਿੱਥੇ ਫਾਰਮ ਆ। ਵੀਡੀਓ ਨਾਲ ਜੁੜੇ ਰਹੋ ਤੇ ਆਜੋ ਆਪਾਂ ਵੀਰ ਨਾਲ ਕਰਦੇ ਹਾਂ।
ਦੇ ਵਿੱਚ ਫੇਰ ਤੁਹਾਨੂੰ ਆਪਾਂ ਮਿਲਾਉਣ ਜਾ ਰਹੇ ਹਾਂ ਬਾਈ ਗੁਰਪ੍ਰੀਤ ਨਾਲ। ਪਿੰਡ ਬਾਈ ਦਾ ਮਲਕਾਣਾ ਹੈਗਾ, ਠੀਕ ਆ। ਤੇ ਪਿਛਲੇ ਕਾਫੀ ਸਮੇਂ ਤੋਂ ਬਾਈ ਬਰੀਡ ਤੇ ਕੰਮ ਕਰ ਰਿਹਾ ਹੈਗਾ ਤੇ ਤੁਹਾਨੂੰ ਜਾਨਵਰ ਦਿਖਾਵਾਂਗੇ ਆਪਾਂ। ਤੇ ਪਹਿਲਾਂ ਤਾਂ ਆਪਾਂ ਬਾਈ ਤੋਂ ਬੱਕਰੇ ਦੀ ਡਿਟੇਲ ਲੈਂਦੇ ਆ, ਠੀਕ ਆ। ਤੇ ਬਾਈ ਜੀ ਦੱਸੋ ਵੀ ਇਹ ਕਿਹੜੀ ਬਲੱਡ ਲਾਈਨ ਦਾ ਬੱਕਰਾ ਤੁਹਾਡੇ ਕੋਲ ਇਹ ਤੇ ਕਿੰਨੇ ਟਾਈਮ ਦਾ ਜੀ?
ਇਹ ਬਾਈ ਪੰਮੇ ਕੇ ਵਾਲੀ ਬਲੱਡ ਲਾਈਨ ਹੈ, ਸੈਦੋਕੇ ਵਾਲੀ ਬਲੱਡ ਲਾਈਨ ਦਾ।
ਠੀਕ ਠੀਕ ਹੈ ਬਾਈ।
ਇਹ ਇੱਧਰ ਫਾਜ਼ਿਲਕਾ ਏਰੀਏ 'ਚ ਤੁਲਸੀ ਵਰਗੇ ਸੀ, ਉਹਨਾਂ ਤੋਂ ਲਿਆਏ ਸੀਗੇ।
ਹਾਂਜੀ, ਠੀਕ ਠੀਕ
ਸ਼ੇਰੇ ਕੋਲੇ ਇਹਦਾ ਦਾਦਾ ਹੈਗਾ ਇਸ ਬੱਕਰੇ ਦਾ।
ਠੀਕ ਹੈ ਬਾਈ। ਤੇ ਬਾਈ ਹਾਈਟ ਕਿੰਨੀ ਹੋਊਗੀ ਬੱਕਰੇ ਦੀ ਆਪਣੇ ਦੀ?
ਹੈ ਤਾਂ 47 ਇੰਚ ਹੈਗਾ ਬਾਈ।
ਠੀਕ ਹੈ ਬਾਈ, ਦੇਖ ਸਕਦੇ ਹੋ ਵੀਰੋ 47 ਇੰਚ ਦਾ ਬੱਕਰਾ ਬਾਈ ਕੋਲੇ, ਗੁਰਪ੍ਰੀਤ ਮਲਕਾਣੇ ਕੋਲੇ, ਠੀਕ ਆ। ਤੇ ਕਿੰਨਾ ਟਾਈਮ ਹੋ ਗਿਆ ਬਾਈ ਤੁਹਾਨੂੰ ਬਰੀਡ ਤੇ ਕੰਮ ਕਰਦਿਆਂ ਨੂੰ?
ਬਾਈ ਅਸੀਂ ਬਸ 3 ਕੁ ਸਾਲ ਹੋ ਗਏ ਮੰਨ।
ਠੀਕ ਠੀਕ ਆ,
ਪਹਿਲਾਂ ਸਾਡੇ ਕੋਲੋਂ ਥੋੜੇ ਸਾਦੇ ਜਿਹੇ ਜਾਨਵਰ ਸੀਗੇ, ਹੌਲੀ ਹੌਲੀ ਜਿਵੇਂ ਪਤਾ ਲੱਗਿਆ ਉਵੇਂ ਉਵੇਂ ਸੁਧਾਰ ਕਰੀ ਜਾਂਦੇ ਨੇ ਬਸ।
ਠੀਕ ਆ, ਠੀਕ ਆ। ਤੇ ਆਪਣਾ ਮੰਨ ਕੇ ਚੱਲੋ ਵੀ ਤੁਸੀਂ ਬਰੀਡ ਤੇ ਵਧੀਆ ਕੰਮ ਕਰ ਰਹੇ ਹੋ, ਵਧੀਆ ਤੁਹਾਡਾ ਸੈਟਅਪ ਬਣਿਆ ਹੋਇਆ।
ਹਾਂਜੀ,
ਤੇ ਕਿੰਨੀਆਂ ਕੁ ਬੱਕਰੀਆਂ ਆਪਣੇ ਕੋਲੇ ਮੰਨ ਲਓ ਵੀ ਜਿਨ੍ਹਾਂ ਤੋਂ ਆਪਾਂ ਬਰੀਡ ਤੇ ਕੰਮ ਕਰ ਰਹੇ ਹਾਂ?
ਆਪਣੇ ਕੋਲੇ ਵੱਡੀਆਂ ਬੱਕਰੀਆਂ ਹੈਗੀਆਂ 13 14, ਉਸ ਆਪਣੇ ਕੋਲੇ ਸੀਗੀਆਂ 8-10 ਬੱਕਰੀਆਂ ਆਪਣੀਆਂ ਗੁਜ਼ਰ ਵੀ ਗਈਆਂ ਸੀਗੀਆਂ।
ਠੀਕ ਆ, ਠੀਕ ਆ। ਤੇ ਆਹ ਬੱਚੇ ਆਪਣੇ ਇਸੇ ਬੱਕਰੇ ਦੀ ਆ ਨਾ?
ਹਾਂ, ਇਸੇ ਬੱਕਰੇ ਦੀ ਹੈਗੇ ਬੱਚੇ।
ਆ ਦੇਖ ਸਕਦੇ ਹੋ ਦੋਸਤੋ, ਸਾਰੇ ਬੱਚੇ ਵਧੀਆ ਕੁਆਲਿਟੀ ਦੇ ਵਿੱਚ ਆ, ਪੂਰੇ ਇੱਕ ਨੰਬਰ ਕੁਆਲਿਟੀ ਦੇ ਵਿੱਚ, ਪੂਰੇ ਹੱਡਾਂ ਪੈਰਾਂ ਦੇ ਮੁਸਤਕਿਲ ਆ, ਠੀਕ ਆ। ਤੇ ਸਾਰੇ ਬੱਚੇ ਖੀਰੇ ਹੀ ਆ ਇਹ, ਹਨਾ?
ਹਾਂ, ਖੀਰੇ ਹੀ ਹੈ ਜਮਾਂ।
ਸਾਰੇ ਖੀਰੇ ਬੱਚੇ ਆ, ਦੇਖ ਸਕਦੇ ਹੋ, ਕੋਈ 5-5 7-7 ਮਹੀਨਿਆਂ ਦੇ ਜਾਂ ਕੋਈ 4 ਮਹੀਨਿਆਂ ਦਾ, ਕੋਈ 3 ਮਹੀਨਿਆਂ ਦਾ, ਵਿੱਚ ਛੋਟੇ ਬੱਚੇ ਵੀ ਫਿਰਦੇ ਆ। ਪੱਠਾਂ ਪੁੱਠਾਂ ਬਹੁਤ ਵਧੀਆ ਨਰੋਈਆਂ ਆਈਆਂ ਪੱਠਾਂ, ਕੰਨਾਂ ਕੁੰਨਾਂ ਦੀ ਲੈਂਥ ਬਹੁਤ ਵਧੀਆ, ਮੂੰਹ ਸਿਰ ਦੀਆਂ ਭਾਰੀ ਹੈਗੀ। ਦੇਖ ਸਕਦੇ ਹੋ ਤੁਸੀਂ, ਵਧੀਆ ਬਰੀਡ ਤੇ ਕੰਮ ਕਰ ਰਿਹਾ ਵੀਰ। ਤੇ ਇੱਕ ਵੀਰ ਜੀ ਤੁਸੀਂ ਇਹ ਦੱਸ ਦਿਓ ਵੀ ਮੰਨ ਲਓ ਵੀ ਕਈ ਵਾਰੀ ਨਵੇਂ ਬੰਦੇ ਸ਼ੁਰੂ ਕਰਦੇ ਆ ਜਾਂ ਤਾਂ ਕਈ ਵਾਰੀ ਬਾਹਲੇ ਪੈਸੇ ਲਾਈ ਜਾਂਦੇ ਉਹ ਵੱਡੇ ਜਾਨਵਰਾਂ ਤੇ, ਵੀ ਛੋਟੇ ਜਾਨਵਰਾਂ ਤੋਂ ਸ਼ੁਰੂ ਕਰਨ ਕਿ ਕਿਵੇਂ ਸ਼ੁਰੂ ਕਰਨ, ਵੀ ਕਈ ਵਾਰੀ ਬੱਕਰੀਆਂ ਲੈਣ ਕਿ ਪੱਠਾਂ ਲੈਣ?
ਹਾਂਜੀ, ਠੀਕ। ਨਹੀਂ ਬਾਈ, ਅਸਲ ਮੈਂ ਤਾਂ ਕਹਿਣਾ ਹੈਗਾ ਬੱਕਰੀ ਲਵੇ, ਗੱਭਣ ਬੱਕਰੀ ਤੋਂ ਸਟਾਰਟ ਕਰਨ, ਉਹ 2 ਰੁਪਏ ਵੀ ਛੇਤੀ ਦਿਓ ਆਪਾਂ ਨੂੰ।
ਠੀਕ, ਹਾਂ
ਪੱਠਾ ਆ ਥੋੜਾ ਜਿਹਾ ਸਮਾਂ ਬਾਹਲਾ ਲੈ ਜਾਂਦੀਆਂ, ਫਿਰ ਨਵਾਂ ਬੰਦਾ ਅੱਕ ਵੀ ਜਾਂਦਾ ਹੈਗਾ।
ਹਾਂ ਹਾਂ,
ਗੱਭਣ ਬੱਕਰੀ ਤੋਂ ਸਟਾਰਟ ਕਰੇ, ਮੈਂ ਤਾਂ ਇਹ ਕਹਿਣਾ ਹੈਗਾ।
ਠੀਕ ਹੈ ਬਾਈ ਜੀ। ਤੇ ਇੱਕ ਮੈਂ ਇਹ ਕਹਿੰਦਾ ਸੀਗਾ ਵੀ ਜੇ ਤੁਹਾਡੇ ਕੋਲੇ ਕੋਈ ਜਾਨਵਰ ਸੇਲ ਤੇ ਹੈਗਾ, ਕੋਈ ਦਿਖਾ ਦਿਓ ਜੇ ਕੋਈ ਹੈਗਾ ਸੇਲ ਤੇ, ਕੋਈ ਨਿੱਕਾ ਮੋਟਾ ਕੋਈ ਪੱਠ ਬੱਕਰਾ।
ਠੀਕ ਆ।
ਜੇ ਨਹੀਂ ਹੈਗਾ ਤਾਂ ਚਲੋ ਕੋਈ ਗੱਲ ਨਹੀਂ, ਫੇਰ ਆਪਾਂ ਉਹ ਕਰ ਦਾਂਗੇ।
ਸੇਲ ਤੇ ਹਾਂ ਠੀਕ
ਤੇ ਇੱਕ ਆਪਾਂ ਤੁਹਾਡਾ ਨੰਬਰ ਸਾਂਝਾ ਕਰ ਦਾਂਗੇ, ਕਈ ਵਾਰ ਕਿਸੇ ਵੀਰ ਨੇ ਕੋਈ ਪੁੱਛਣਾ ਜਾਂ ਕੋਈ ਜਾਨਵਰ ਲੈਣਾ, ਕੋਈ ਭਾਰੀ ਜਾਨਵਰ ਲੈਣ ਵਾਲੇ ਵੀ ਹੁੰਦੇ ਆ ਵੀਰ, ਹਾਂ, ਤੇ ਉਹ ਜਾਂ ਤੁਹਾਡੇ ਨਾਲ ਕੰਟੈਕਟ ਕਰ ਲੈਣਗੇ।
ਠੀਕ ਆ। ਹਾਂ, ਨਹੀਂ ਨਹੀਂ, ਉਹ ਤਾਂ ਗੱਲ ਠੀਕ ਆ। ਠੀਕ ਆ। ਹਾਂ, ਇਸ ਵਕਤ ਸੇਲ ਤਾਂ ਹੈ ਨਹੀਂ, ਚੱਲ ਜਦੋਂ ਕਰੇ ਆਪਾਂ ਉਦੋਂ ਦੱਸ ਦਿਆਂਗੇ ਬਈ ਫਿਰ।
ਤੇ ਆਪਾਂ ਤੁਹਾਨੂੰ ਬੱਕਰੀਆਂ ਵੀ ਦਿਖਾਉਣੇ ਆ, ਵੀਰ ਕੋਲੇ ਚੰਗੀਆਂ ਬੱਕਰੀਆਂ ਆਈਆਂ, ਦੋ ਚਾਰ ਤੁਹਾਨੂੰ ਬੱਕਰੀਆਂ ਫੜ ਕੇ ਦਿਖਾਉਣੇ ਆ। ਰੋਕ ਲਈ ਮਾੜੀ ਵੀਡੀਓ ਕਰਤੀ ਆਉਣ। ਤਾਂ ਦੇਖ ਸਕਦੇ ਹੋ ਦੋਸਤੋ, ਆਹ ਪੱਠਾਂ ਬਾਈ ਕੋਲੇ, ਠੀਕ ਆ। ਲੈਂਦੇ ਆ ਪੱਠਾਂ ਦੀ ਵੀ ਡਿਟੇਲ ਆਪਾਂ, ਵਿਕਾਊ ਨਹੀਂ ਹੈਗੇ ਜਾਨਵਰ, ਆਪਾਂ ਸਿਰਫ ਤੁਹਾਨੂੰ ਬਰੀਡ ਦਿਖਾ ਰਹੇ ਆ, ਠੀਕ ਆ। ਤੇ ਵੀਰ ਕਾਫੀ ਸਮੇਂ ਤੋਂ ਬਰੀਡ ਤੇ ਕੰਮ ਕਰ ਰਿਹਾ, ਇਹੋ ਜਿਹਾ ਰਿਜ਼ਲਟ ਆ ਬੱਕਰੇ ਦਾ, ਦੇਖ ਸਕਦੇ ਹੋ ਤੁਸੀਂ, ਠੀਕ ਆ। ਤੇ ਵੀਰੇ ਦਿਓ ਡਿਟੇਲ ਇਹਨਾਂ ਦੀ।
ਹਾਂ, ਆ ਬਈ 7-8 ਮਹੀਨੇ ਦੀ ਹੈਗੀ, ਆ 5 ਕੁ ਮਹੀਨੇ ਦੀ ਹੈਗੀ।
ਠੀਕ ਹੈ,
ਤੇ ਕੁਛ ਆਪਣੇ ਇੱਧਰ ਵੀ ਫਿਰਦੀਆਂ, ਕੁਛ ਛੋਟੀਆਂ ਹੈਗੀਆਂ ਪਰੇ।
ਹਾਂ ਦੇਖ ਸਕਦੇ ਹੋ, ਆਹ ਪੱਠ ਦੇਖ ਸਕਦੇ ਹੋ ਤੁਸੀਂ।
ਇਹ ਪੱਠਾ ਇੱਕ, ਹਾਂ, ਇੱਕ ਆ ਖੜੀ ਹੈਗੀ ਪੱਠ। ਇੱਕ ਹੋਰ ਲਿਆਵਾਂ।
ਦੇਖ ਲਓ ਦੋਸਤੋ, ਬਹੁਤ ਵਧੀਆ ਬਰੀਡ ਆ ਬਾਈ ਕੋਲੇ, ਦੇਖ ਸਕਦੇ ਹੋ। ਇਹ ਵੀ ਬਸ ਦੋ ਦੰਦ ਲਾਉਂਦੀ ਆ ਹਜੇ, ਤਕਰੀਬਨ 36 36.5 ਇੰਚ ਹਾਈਟ ਹੋਊਗੀ ਇਹਦੀ, 34 34 35 35 ਇੰਚ ਦੀਆਂ ਪੱਠਾਂ ਵੀ ਹੈਗੀਆਂ, ਦੇਖ ਸਕਦੇ ਹੋ। ਵਧੀਆ ਗਰੋਥ ਕਰਦੇ ਆ ਜਾਨਵਰ, ਪੂਰੇ ਹੱਡਾਂ ਪੈਰਾਂ ਦੇ ਮੁਸਤਕਿਲ ਆ, ਦੇਖ ਸਕਦੇ ਹੋ ਤੁਸੀਂ। ਬਾਡੀ ਸਟਰਕਚਰ ਬਹੁਤ ਤਕੜਾ ਬੱਕਰੀਆਂ ਦਾ, ਠੀਕ ਆ, ਪੱਠਾਂ ਦਾ। ਦੇਖ ਸਕਦੇ ਹੋ ਦੋਸਤੋ, ਆਹ ਵੀਰ ਕੋਲੇ ਬੱਕਰੀਆਂ ਆਈਆਂ ਸੀਗੀਆਂ, ਤੁਸੀਂ ਸਾਰੀਆਂ ਬਾੜੀ ਦੇ ਵਿੱਚ ਫਿਰਦੀਆਂ, ਵਧੀਆ ਪੋਰਸ਼ਨ ਬਣੇ ਹੋਏ ਆ। ਆਹ ਦਿਖਾ ਦੀ ਬੱਕਰੀਆਂ ਤੇ ਕੈਮਰਾ ਮਾਰ ਕੇ, ਵਧੀਆ ਥਣ ਲੇਵੇ ਦੀਆਂ ਬੱਕਰੀਆਂ, ਠੀਕ ਆ। ਵਧੀਆ ਕੱਦਾਵਾਰ ਆ, ਨੱਕ ਮੂੰਹ ਦੀਆਂ ਚੰਗੀਆਂ ਗੀਆਂ, ਵਧੀਆ ਬਰੀਡ ਵਾਸਤੇ ਇੱਕ ਨੰਬਰ ਕੁਆਲਿਟੀ ਦੇ ਵਿੱਚ ਬੱਕਰੀਆਂ ਆਈਆਂ, ਜਿਹੜੀਆਂ ਵਧੀਆ ਬੱਚੇ ਦਿੰਦੀਆਂ, ਕਹਿਣ ਦਾ ਭਾਵ ਦੋ ਜਾਂ ਤਿੰਨ ਬੱਚੇ, ਵਿੱਚ ਇੱਕ ਦੋ ਬੱਕਰੀਆਂ ਇਹੋ ਜਿਹੀਆਂ ਵੀ ਆ ਜਿਨ੍ਹਾਂ ਨੇ ਚਾਰ ਚਾਰ ਬੱਚੇ ਦਿੱਤੇ ਵੀਰ ਕੋਲੇ। ਠੀਕ
ਆਹ ਵੀਰ ਕੋਲੇ ਬੱਕਰੀਆਂ ਤੇ ਜਿਹੜੀਆਂ ਭਾਰੀ ਬੱਕਰੀਆਂ ਉਹ ਦਿਖਾ ਰਹੇ ਆ ਆਪਾਂ ਤੁਹਾਨੂੰ। ਕੁਛ ਬੱਕਰੀਆਂ ਬਾਹਰ ਫਿਰਦੀਆਂ ਬਾੜੀ ਤੋਂ, ਤੇ ਇਹ ਸ਼ੈੱਡ ਦੇ ਵਿੱਚ ਜਿਹੜੀਆਂ ਬੱਕਰੀਆਂ ਆਪਾਂ ਸਿਰਫ ਤੁਹਾਨੂੰ ਉਹੀ ਦੋ ਤਿੰਨ ਬੱਕਰੀਆਂ ਜਿਹੜੀਆਂ ਅੰਦਰ ਉਹ ਦਿਖਾ ਰਹੇ ਆ, ਕੁਛ ਬੱਕਰੀਆਂ ਬਾਹਰ ਫਿਰਦੀਆਂ। ਤਾਂ ਇਸ ਤਰ੍ਹਾਂ ਵਧੀਆ ਮੈਨੇਜਮੈਂਟ ਕੀਤੀ ਹੋਈ ਆ ਵੀਰ ਨੇ, ਪਾਰਟੀਸ਼ਨ ਬਣਾਈ ਹੋਈ ਆ, ਦੇਖ ਸਕਦੇ ਹੋ ਤੁਸੀਂ। ਅਲੱਗ-ਅਲੱਗ ਪੋਰਸ਼ਨ ਬਣਾਏ ਹੋਏ ਆ, ਬੱਕਰੀਆਂ ਵਾਸਤੇ ਅੱਡ, ਗੱਭਣ ਬੱਕਰੀਆਂ ਵਾਸਤੇ ਅਲੱਗ, ਛੋਟੇ ਬੱਚਿਆਂ ਵਾਸਤੇ ਅਲੱਗ, ਵੱਡਿਆਂ ਵਾਸਤੇ।